ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ। ਜਾਚਕ ਨਾਮ ਜਾਚੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਦੇ ਗੁਰਦੁਆਰਾ ਸਾਹਿਬ ਕਿਲ੍ਹਾ ਮੁਬਾਰਕ ਵਿਖੇ। ਦੱਸ ਦਈਏ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਚਰਨ ਛੋਹ ਪ੍ਰਾਪਤ ਜਗ੍ਹਾ ਗਈ। ਦੱਸ ਦਈਏ ਕਿ ਇੱਕੀ ਜੂਨ ਨੂੰ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅ, ਸੰਗਤਾਂ ਦੇ ਬੇਨਤੀ ਕਰਨ ਤੇ ਇੱਥੇ ਪਧਾਰੇ ਸਨ, ਕਿਉਂਕਿ ਮੁਕਤਸਰ ਤੋਂ ਹੁੰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਵਿਖੇ ਪਹੁੰਚੇ ਸਨ ਤੇ ਉਸ ਤੋਂ ਬਾਅਦ ਪਿੰਡਾਂ ਵਿੱਚ ਦੀ ਹੁੰਦੇ ਹੋਏ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਹਾਜੀ ਰਤਨ ਸਾਹਿਬ ਸੁਸ਼ੋਭਿਤ ਹੈ, ਉਸ ਜਗ੍ਹਾ ਤੇ ਆ ਕੇ ਜੰਗਲਾਂ ਵਿੱਚ ਬੈਠੇ ਸਨ। ਅਤੇ ਜਦੋਂ ਇੱਥੇ ਜਿਹੜੇ ਬਠਿੰਡਾ ਵਾਸੀ ਸਨ, ਉਹਨਾਂ ਨੇ ਜਾ ਕੇ ਬੇਨਤੀ ਕੀਤੀ ਕਿ ਗੁਰੂ ਜੀ, ਜਿਹੜੇ ਇੱਥੇ ਕਿਲ੍ਹੇ ਵਿੱਚ ਕਾ- ਕਾਣਾ ਦਿਓ ਹੈਗਾ, ਉਹ ਸਾਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਹੈ, ਜਾਨੀ ਮਾਲੀ ਨੁਕਸਾਨ ਕਰ ਦਿੰਦਾ ਹੈ, ਤਾਂ ਉਸ ਦਾ ਕੋਈ ਇੰਤਜ਼ਾਮ ਕਰੋ। ਤਾਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਪਹੁੰਚੇ ਸਨ। ਇਸ ਨੂੰ ਲੈ ਕੇ ਆਪਾਂ ਗੱਲ ਕਰਦੇ ਹਾਂ, ਸਾਡੇ ਨਾਲ ਇੱਥੋਂ ਦੇ ਪ੍ਰਬੰਧਕ ਜੁੜੇ ਗਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਵੀ ਸਾਰੀ ਹਿਸਟਰੀ ਕੀ ਹੈ ਗੁਰੂ ਗੋਬਿੰਦ ਸਿੰਘ ਦੇ ਸਾਰਾ ਇਤਿਹਾਸ ਬਾਰੇ, ਇੱਥੋਂ ਬਾਰੇ ਜਿਹੜਾ ਕਿ ਇਸ ਕਿਲ੍ਹੇ ਦਾ ਹੈਗਾ, ਉਸ ਬਾਰੇ ਜਾਣਕਾਰੀ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਖਾਲਸਾ ਜੀ, ਕੀ ਕਹਿਣਾ ਚਾਹੋਗੇ, ਗੁਰੂ ਗੋਬਿੰਦ ਸਿੰਘ ਜੀ ਦਾ ਇੱਥੇ ਕਿਵੇਂ ਪਹੁੰਚੇ ਸਨ ਤੇ ਇਸ ਦਾ ਕੀ ਇਤਿਹਾਸ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਸਤਾਰਾਂ ਸੌ ਛੇ ਦੇ ਵਿੱਚ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਟੁੱਟੀ ਗੰਢੀ ਦੇ ਸਥਾਨ ਤੇ ਚਾਲੀ ਮੁਕਤਿਆਂ ਦੀ ਜੋ ਜੰਗ ਹੋਈ ਸੀ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ, ਉਸ ਜੰਗ ਦੀ ਸਮਾਪਤੀ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਲਵੇ 'ਚ ਹੁੰਦੇ ਹੋਏ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚਦੇ ਨੇ। ਉਹਨਾਂ ਦਿਨਾਂ ਦੇ ਵਿੱਚ ਉਸ ਵਕਤ ਤੇ ਬਾਬਾ ਰਤਨ ਹਾਜੀ, ਜੋ ਇਸ ਧਰਤੀ, ਜੋ ਬਠਿੰਡਾ ਉਦੋਂ ਭੱਟੀਵਿੰਡ ਵੀ ਕਹਿੰਦੇ ਸੀ, ਬਠਿੰਡਾ ਵੀ ਕਹਿੰਦੇ ਸੀ, ਇਸ ਧਰਤੀ ਦੇ ਗੁਰਦ ਜਿੱਥੇ ਗੁਰਦੁਆਰਾ ਹਾਜੀ ਰਤਨ ਸਾਹਿਬ ਦਾ ਸਥਾਨ ਆ, ਉਸ ਸਥਾਨ ਤੇ ਬਾਬਾ ਰਤਨ ਹਾਜੀ ਸਾਹਿਬ ਦਾ ਡੇਰਾ ਸੀ। ਉਹ ਬਹੁਤ ਹੀ ਪਿਛਲੇ ਕਾਫੀ ਸਾਲਾਂ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਇਸ ਗੱਦੀ ਦੇ ਜੋ ਬਿਰਾਜਮਾਨ ਲੋਕ ਸਨ, ਉਹਨਾਂ ਨੂੰ ਯਾਦ ਕਰ ਰਹੇ ਸਨ। ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਜੋ ਉਹਨਾਂ ਨੇ ਸਟਾਪ ਕੀਤਾ ਹੋਇਆ ਸੀ, ਉੱਥੋਂ ਫਤਿਹ ਚੱਕ ਫਤਿਹ ਸਿੰਘ ਵਾਲਾ ਹੁੰਦੇ ਹੋਏ, ਭਾਗੂ ਹੁੰਦੇ ਹੋਏ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕੀ ਜੂਨ ਸਤਾਰਾਂ ਸੌ ਛੇ ਨੂੰ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ, ਜਿੱਥੇ ਗੁਰਦੁਆਰਾ ਹਾਜੀ ਰਤਨ ਸਾਹਿਬ ਦਾ ਸਥਾਨ ਹੈ, ਬਾਬਾ ਰਤਨ ਹਾਜੀ ਸਾਹਿਬ ਦਾ ਉਧਾਰ ਕਰਨ ਪਹੁੰਚੇ ਸਨ।
ਤੇ ਇਹ ਇੱਥੋਂ ਦਾ ਇਤਿਹਾਸ ਹੈ। ਬਾਬਾ ਰਤਨ ਹਾਜੀ ਸਾਹਿਬ ਨੂੰ ਆ ਕੇ ਉਹਨਾਂ ਨੇ ਦਰਸ਼ਨ ਕੀਤੇ, ਉਹਨਾਂ ਦਾ ਉਧਾਰ ਕੀਤਾ। ਤੇ ਇਸੇ ਹੀ ਦੌਰਾਨ ਜੋ ਇਹ ਭੱਟੀ ਵਿੰਡ ਸੀ ਜਾਂ ਬਠਿੰਡਾ ਸੀ ਜਾਂ ਕਿਲ੍ਹਾ ਅਠਾਰਾਂ ਸੌ ਸਾਲ ਪੁਰਾਣਾ ਇਹ ਰਾਜਪੂਤ ਘਰਾਣਿਆਂ ਦਾ ਇਹ ਕਿਲ੍ਹਾ ਸੀ, ਇੱਥੇ ਖੰਡਰ ਹੋ ਚੁੱਕਾ ਸੀ ਉਸ ਵਕਤ। ਤੇ ਜਿਹੜਾ ਇੱਥੇ ਕਾਣਾ ਦੇ ਕੋਈ ਵਿਗੜੀ ਜੂਨ ਸੀ, ਉਹ ਲਗਾਤਾਰ ਮਨੁੱਖਾਂ ਨੂੰ ਪਰੇਸ਼ਾਨ ਕਰਦਾ ਸੀ, ਲੋਕਾਈ ਨੂੰ ਪਰੇਸ਼ਾਨ ਕਰਦਾ ਸੀ। ਸੰਗਤਾਂ ਨੇ ਇੱਥੋਂ ਜਾ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਤੁਸੀਂ ਬਾਹਰ ਬੈਠੇ ਹੋ, ਅੰਦਰ ਤੁਸੀਂ ਕਿਲ੍ਹੇ ਦੇ ਵਿੱਚ ਚੱਲੋ, ਸਾਨੂੰ ਜਿਹੜਾ ਕਾਣਾ ਦੇ ਉਹ ਬਹੁਤ ਪਰੇਸ਼ਾਨ ਕਰ ਰਿਹਾ ਹੈ। ਤੇ ਇਤਿਹਾਸ ਦੀ ਗਵਾਹੀ ਮਿਲਦੀ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਗਤਾਂ ਦੀ ਬੇਨਤੀ ਨੂੰ ਮੰਨ ਕੇ ਬਾਬਾ ਰਤਨ ਹਾਜੀ ਸਾਹਿਬ ਦਾ ਉਧਾਰ ਕਰਨ ਤੋਂ ਬਾਅਦ ਇਸ ਸਥਾਨ ਤੇ ਗੁਰਦੁਆਰਾ ਕਿਲ੍ਹਾ ਮੁਬਾਰਕ ਜਿੱਥੇ ਆਪਾਂ ਅੱਜ ਖੜ੍ਹੇ ਹਾਂ, ਇਸ ਸਥਾਨ ਤੇ ਆ ਕੇ ਉਤਾਰਾ ਕੀਤਾ ਤੇ ਦੇਹ ਨੂੰ ਪ੍ਰਗਟ ਕੀਤਾ। ਤੇ ਦੇਹ ਨੂੰ ਪੁੱਛਿਆ, ਭਈ ਤੂੰ ਲੋਕਾਂ ਨੇ ਜਿਹੜੀ ਤੇਰੀ ਸ਼ਿਕਾਇਤ ਕੀਤੀ ਹੈ, ਸੰਗਤਾਂ ਨੇ, ਪਬਲਿਕ ਨੇ, ਤੂੰ ਕਿਉਂ ਪਰੇਸ਼ਾਨ ਕਰਦਾ? ਤੇ ਦੇਹ ਨੇ ਆਪਦੀ ਸਾਰੀ ਜਿਹੜੀ ਕਾਣੇ ਦੇਹ ਨੇ ਸਾਰੀ ਆਪਣੀ ਵਾਰਤਾ ਸੁਣਾਈ ਕਿ ਮਹਾਰਾਜ ਇਹ ਜਿਹੜਾ ਕਿਲ੍ਹਾ ਇਹ ਖੰਡਰ ਹੋ ਚੁੱਕਾ, ਇਸ ਤੇ ਕੋਈ ਚਿੜੀ ਜਨੌਰ ਜਾਂ ਹੋਰ ਜਨੌਰ ਕੋਈ ਜਾਨਵਰ ਖਾਣ ਨੂੰ ਨਹੀਂ ਮਿਲਦਾ। ਮੈਨੂੰ ਭੁੱਖ, ਮੈਂ ਆਪਣੀ ਭੁੱਖ ਦੂਰ ਕਰਨ ਵਾਸਤੇ ਮਨੁੱਖਾਂ ਦਾ ਨੁਕਸਾਨ ਕਰਦਾ, ਇਸ ਕਰਕੇ ਮੈਂ ਬੜੇ ਦਿਨਾਂ ਤੋਂ ਭੁੱਖਾ ਚੱਲਿਆ ਆ ਰਿਹਾ। ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਸਰਦਾਰ ਮਲਾਗਰ ਸਿੰਘ ਦੀ ਆਪਦੇ ਨਾਲ ਜੋ ਜਥੇਦਾਰ ਮਲਾਗਰ ਸਿੰਘ ਚੱਲ ਰਹੇ ਸਨ, ਉਹਨਾਂ ਦੀ ਨਾਲ ਚਾਰ ਸਿੰਘਾਂ ਦੀ ਹੋਰ ਡਿਊਟੀ ਲਾਈ ਕਿ ਪਿੰਡ ਨੱਤ ਬਘੇਲ ਜੋ ਤਲਵੰਡੀ ਦੇ ਨੇੜੇ ਅੱਜ ਵੀ ਪਿੰਡ ਹੈਗਾ, ਉਸ ਪਿੰਡ ਦੇ ਵਿੱਚ ਦਸਾਂ ਪਿੰਡਾਂ ਦਾ ਸਾਂਝਾ ਝੋਟਾ ਖੜ੍ਹਾ ਤੇ ਉਸ ਸਿੰਘਾਂ ਨੂੰ ਹੁਕਮ ਕੀਤਾ ਕਿ ਉਹ ਝੋਟੇ ਨੂੰ ਲੈ ਕੇ ਆਓ। ਤਾਂ ਸਰਦਾਰ ਮਲਾਗਰ ਸਿੰਘ ਮਹਾਰਾਜ ਜੀ ਦਾ ਹੁਕਮ ਮੰਨਦੇ ਹੋਏ ਨੱਤ ਬਘੇਲ ਪਹੁੰਚਦੇ ਨੇ ਤਾਂ ਉਹ ਝੋਟੇ ਨੂੰ ਬੁਲਾ ਕੇ ਆਵਾਜ਼ ਦਿੰਦੇ ਨੇ ਜਾ ਕੇ ਕਿ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਜੀ ਨੇ ਆਪ ਜੀ ਨੂੰ ਬੁਲਾਇਆ। ਤੇ ਇਤਿਹਾਸ ਦੱਸਦਾ ਕਿ ਉਹ ਜਿਹੜਾ ਮਾਰਕਾ ਝੋਟਾ ਸੀ ਉਹ ਅੱਗੇ ਲੱਗ ਕੇ ਸਿੰਘਾਂ ਦੇ ਇਸ ਸਥਾਨ ਤੇ ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਇਹ ਇਤਿਹਾਸਕ ਹਵਾਲਾ ਮਿਲਦਾ, ਇਹਦਾ ਹੀ ਨੋਟੀਫਿਕੇਸ਼ਨ ਜਾਂ ਸਰਕਾਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੇਵਾਵਾਂ ਇਸ ਸਥਾਨ ਦੀਆਂ ਸ਼੍ਰੋਮਣੀ ਕਮੇਟੀ ਕੋਲ ਆ। ਇਸ ਸਥਾਨ ਤੇ ਪਹੁੰਚਦੇ ਨੇ ਤੇ ਉਹ ਝੋਟੇ ਨੂੰ ਮਹਾਰਾਜ ਨੇ ਹੁਕਮ ਕੀਤਾ ਸਰਦਾਰ ਮਲਾਗਰ ਸਿੰਘ ਹੋਰਾਂ ਨੂੰ ਕਿ ਇੱਕੇ ਹੀ ਸ੍ਰੀ ਸਾਹਿਬ ਦੇ ਵਾਰ ਦੇ ਨਾਲ ਇਸ ਝੋਟੇ ਦਾ ਜਿਹੜਾ ਸਿਰ ਆ ਉਹ ਲਾਹਿਆ ਜਾਵੇ। ਤਾਂ ਮਲਾਗਰ ਸਿੰਘ ਨੇ ਹੁਕਮ ਨੂੰ ਉਵੇਂ ਕੀਤਾ, ਇੱਕੇ ਸ੍ਰੀ ਸਾਹਿਬ ਦੇ ਵਾਰ ਦੇ ਨਾਲ ਉਹ ਝੋਟੇ ਦਾ ਸਿਰ ਲਾਹਿਆ ਤੇ ਜਿਹੜੀ ਕਾਣੇ ਦੇ ਦੀ ਭੁੱਖ ਨਿਵਰਤ ਕੀਤੀ। ਇਹ ਬਹੁਤ ਵੱਡਾ ਇਤਿਹਾਸ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿੱਥੇ ਆ ਕੇ ਬਾਬਾ ਰਤਨ ਸਾਹਿਬ ਜੀ ਦਾ ਉਧਾਰ ਕੀਤਾ, ਕਾਣੇ ਦੇ ਦਾ ਉਧਾਰ ਕੀਤਾ, ਉੱਥੇ ਇਸ ਮਾਲਵੇ ਦੀ ਧਰਤੀ ਨੂੰ ਗੁਰੂ ਕਾ ਮਾਲਵਾ ਕਹਿ ਕੇ ਨਿਵਾਜਿਆ, ਤਮਾਮ ਵਰ ਦੇ ਕੇ ਨਿਵਾਜਿਆ। ਸੱਚੇ ਪਾਤਸ਼ਾਹ ਜੀ ਨੇ ਜਿੱਥੇ ਸੰਗਤਾਂ ਨੇ ਪੁੱਛਿਆ ਕਿ ਬਹੁਤ ਰੇਗਿਸਤਾਨ ਹੈ, ਤਾਂ ਮਹਾਰਾਜ ਨੇ ਕਿਹਾ ਨਹੀਂ, ਇਹ ਤਾਂ ਨਹਿਰਾਂ ਨੇ, ਹਰਿਆ ਭਰਿਆ ਹੈ। ਮੇਰਾ ਭਾਵ ਹੈ ਕਿ ਅੱਜ ਜੋ ਖੁਸ਼ਹਾਲ ਆ, ਗੁਰੂ ਕਾ ਮਾਲਵਾ ਕਹਿ ਕੇ ਨਵਾਜਿਆ, ਜੋ ਅੱਜ ਮਾਲਵਾ ਖੁਸ਼ਹਾਲ ਆ, ਭਾਵੇਂ ਸਾਰੀ ਦੁਨੀਆ ਤੇ ਗੁਰੂ ਸਾਹਿਬ ਦੀ ਕਿਰਪਾ ਹੈ, ਪਰ ਖਾਸ ਕਰਕੇ ਜੋ ਮਾਲਵਾ ਖੁਸ਼ਹਾਲ ਹੈ ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਮਾਮ ਜੋ ਵਰ ਦਿੱਤੇ ਨੇ ਸਤਾਰਾਂ ਸੌ ਛੇ ਨੂੰ ਇੱਕੀ ਜੂਨ ਨੂੰ, ਉਸ ਕਰਕੇ ਹੀ ਇਹ ਇਹ ਖੁਸ਼ਹਾਲ ਹੈ। ਮੈਂ ਸਮਝਦਾ ਕਿ ਇੱਕੀ ਜੂਨ ਨੂੰ ਕੱਲ੍ਹ ਨੂੰ ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਮਦ ਦਿਹਾੜਾ ਆ ਰਿਹਾ, ਉਸ ਦੇ ਸੰਬੰਧ ਦੇ ਵਿੱਚ ਅੱਜ ਵੀ ਨਗਰ ਕੀਰਤਨ ਹੋਇਆ, ਕੱਲ੍ਹ ਨੂੰ ਵੀ ਸਮਾਗਮ ਹੋ ਰਹੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਮਦ ਦਿਹਾੜਾ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ। ਉਸ ਤੋਂ ਉਪਰੰਤ ਰਾਤ ਦੇ ਕੀਰਤਨ ਦਰਬਾਰ ਨੇ, ਸਵੇਰੇ ਪ੍ਰਭਾਤ ਫੇਰੀਆਂ ਆਉਣੀਆਂ ਨੇ। ਬਹੁਤ ਵੱਡਾ ਇਤਿਹਾਸ ਆ। ਮੈਂ ਸਮੂਹ ਸੰਗਤਾਂ ਨੂੰ ਅਪੀਲ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਗੁਰਦੁਆਰਾ ਪ੍ਰਬੰਧ ਵੱਲੋਂ ਵੀ ਜਦੋਂ ਵੀ ਤੁਸੀਂ ਮਾਲਵੇ ਤੇ ਸ੍ਰੀ ਮੁਕਤਸਰ ਸਾਹਿਬ ਜਾਂ ਤਖਤ ਸ੍ਰੀ ਦਮਦਮਾ ਸਾਹਿਬ ਜਾਂ ਦੂਖ ਨਿਵਾਰਨ ਪਟਿਆਲਾ ਜਦੋਂ ਵੀ ਦਰਸ਼ਨ ਕਰਨ ਆਓ ਮਾਲਵੇ ਦੇ ਵਿੱਚ, ਤਾਂ ਬਠਿੰਡਾ ਸ਼ਹਿਰ ਦੇ ਵਿੱਚ ਇੱਕ ਵੱਡੇ ਇਤਿਹਾਸਕ ਸਥਾਨ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਹਾਜੀ ਰਤਨ ਸਾਹਿਬ, ਜਿੱਥੇ ਵੱਡਾ ਸਰੋਵਰ ਹੈ, ਉਹਨਾਂ ਦੀ ਯਾਦ ਦੇ ਵਿੱਚ ਉਵੇਂ ਇੱਕ ਇਤਿਹਾਸਕ ਵਣ ਵੀ ਹੈ ਜਿੱਥੇ ਬਹਿ ਕੇ ਉਹਨਾਂ ਨੇ ਵਿਚਾਰ ਗੋਸ਼ਟੀ ਕੀਤੀ ਤੇ ਉੱਥੇ ਮੱਸਿਆ ਦਾ ਵੱਡਾ ਵੱਡਾ ਦਿਹਾੜਾ ਲੱਗਦਾ। ਗੁਰੂ ਨਾਨਕ ਸਾਹਿਬ ਦੇ ਗੁਰਪੁਰਬ, ਦਸਵੇਂ ਪਾਤਸ਼ਾਹ ਜੀ ਦੇ ਗੁਰਪੁਰਬ ਵੱਡੀ ਪੱਧਰ ਤੇ ਮਨਾਏ ਜਾਂਦੇ ਆ। ਕੱਲ੍ਹ ਦਾ ਦਿਹਾੜਾ ਵੀ ਸੰਗਤਾਂ ਵੀ ਇੱਥੇ ਵੱਡੀ ਪੱਧਰ ਤੇ ਮਨਾ ਰਹੀਆਂ। ਵੱਡੀ ਗਿਣਤੀ ਦੇ ਵਿੱਚ ਹਰ ਵਰਗ ਦੇ ਲੋਕਾਂ ਨੇ ਆ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋ ਆਮਦ ਦਿਹਾੜਾ ਮਨਾਇਆ ਜਾ ਰਿਹਾ, ਉਸ ਵਿੱਚ ਆ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਮੈਂ ਫਿਰ ਦੁਬਾਰਾ ਪ੍ਰੈਸ ਦਾ, ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦਾ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਮਦ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਜੀ, ਜਿਵੇਂ ਹੀ ਆਪਣੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਜਗ੍ਹਾ ਹੈਗੀ ਤੇ ਪਵਿੱਤਰ ਦਿਹਾੜਾ ਵੀ ਮਨਾਇਆ ਜਾਂਦਾ ਹੈਗਾ, ਸੰਗਤਾਂ ਵੱਲੋਂ ਮਨਾਇਆ ਜਾਂਦਾ, ਪਰ ਸ਼੍ਰੋਮਣੀ ਕਮੇਟੀ ਵੱਲੋਂ ਕਿਉਂ ਨਹੀਂ ਇਸ ਦਿਹਾੜੇ ਦਿਹਾੜੇ ਨੂੰ ਜਿਹੜਾ ਵੱਡੀ ਪੱਧਰ ਤੇ ਮਨਾਇਆ ਜਾਵੇ ਤਾਂ ਹੋਰ ਵੀ ਸੰਗਤਾਂ ਜੁੜਨ, ਇੱਕ ਮੇਲੇ ਦੇ ਰੂਪ ਵਿੱਚ ਮਨਾਇਆ ਜਾਵੇ?
ਹੂੰ ਇਹ ਬਹੁਤ ਵਧੀਆ ਸਵਾਲ ਕੀਤਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹਿਕ ਤੌਰ ਤੇ ਹਰ ਸਾਲ ਹੀ ਗੁਰਦੁਆਰਾ ਪ੍ਰਬੰਧ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਭਾ ਸੁਸਾਇਟੀਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਇੱਕੀ ਜੂਨ ਦਾ ਕੱਲ੍ਹ ਦਾ ਦਿਹਾੜਾ ਹੈ ਉਹ ਮਨਾਇਆ ਜਾਂਦਾ ਹੈ। ਪਰ ਮੈਂ ਵੀ ਅਪੀਲ ਕਰਦਾ, ਤੁਹਾਡਾ ਇਹ ਸਵਾਲ ਬਹੁਤ ਠੀਕ ਹੈ ਕਿ ਜੋ ਦਸਵੇਂ ਪਾਤਸ਼ਾਹ ਮਹਾਰਾਜ ਜੀ ਇੱਕੀ ਜੂਨ ਨੂੰ ਬਠਿੰਡਾ ਦੀ ਧਰਤੀ ਤੇ ਆਏ, ਇਹ ਵਰਲਡ ਭਰ ਤੇ ਸ਼ਾਇਦ ਬਹੁਤੀਆਂ ਸੰਗਤਾਂ ਨਾ ਜਾਣਦੀਆਂ ਹੋਣ, ਪਰ ਇਤਿਹਾਸ ਬਿਲਕੁਲ ਸਾਡੇ ਕੋਲ ਸਾਂਭਿਆ ਪਿਆ। ਇਹ ਵੱਡੀ ਪੱਧਰ ਤੇ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ ਚਾਹੀਦਾ। ਇਹ ਬਿਲਕੁਲ ਸੰਗਤਾਂ ਦੀ ਇਹ ਭਾਵਨਾ ਵੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਣਯੋਗ ਪ੍ਰਧਾਨ ਸਾਹਿਬ ਜੀ ਵੱਲੋਂ ਹਰ ਸਾਲ ਹੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਹਰ ਸਾਲ ਹੀ ਵੱਧ ਤੋਂ ਵੱਧ ਕੋਸ਼ਿਸ਼ਾਂ ਕਰਕੇ, ਜਿਵੇਂ ਕੱਲ੍ਹ ਨੂੰ ਪ੍ਰਭਾਤ ਫੇਰੀ ਆਉਣੀ ਹੈ, ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ, ਰਾਤ ਨੂੰ ਮਹਾਨ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਜੀ। ਸੱਤ ਤੋਂ ਦਸ ਵਜੇ ਤੱਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਤੋਂ ਹਜ਼ੂਰੀ ਰਾਗੀ ਜਥੇ ਪਹੁੰਚ ਰਹੇ ਨੇ, ਹੋਰ ਵਿਦਵਾਨ ਵੀ ਪਹੁੰਚ ਰਹੇ ਨੇ। ਭਾਵੇਂ ਸ਼੍ਰੋਮਣੀ ਕਮੇਟੀ ਵੱਲੋਂ, ਗੁਰਦੁਆਰਾ ਪ੍ਰਬੰਧ ਵੱਲੋਂ ਸੰਗਤਾਂ ਸਹਿਯੋਗ ਨਾਲ ਮਨਾਇਆ ਜਾਂਦਾ, ਪਰ ਇਹ ਜ਼ਰੂਰੀ ਹੈ ਕਿ ਵੱਡੀ ਪੱਧਰ ਤੇ ਸ਼ਤਾਬਦੀ ਰੂਪ ਦੇ ਵਿੱਚ ਵੀ ਇਹ ਦਿਹਾੜਾ ਜਿਵੇਂ ਤਰੀ ਪੱਕੀ ਤਰੀਕ ਵੀ ਲਿਖੀ ਜਾਵੇ, ਨਾਨਕਸ਼ਾਹੀ ਦੇ ਵਿੱਚ ਵੀ ਤਰੀਕ ਲਿਖੀ ਜਾਵੇ, ਇਹ ਜ਼ਰੂਰੀ ਹੈ।
ਜਿਵੇਂ ਸੰਗਤਾਂ ਵੱਲੋਂ ਮਨਾਇਆ ਜਾਂਦਾ ਹੈ, ਉਹਨਾਂ ਵੱਲੋਂ ਮੰਗ ਵੀ ਕੀਤੀ ਜਾਂਦੀ ਹੈ, ਪਰ ਤੁਹਾਡੇ ਵੱਲੋਂ ਵੀ ਕੋਈ ਇੱਕ ਆਪਣੇ ਪ੍ਰਧਾਨ ਜੀ ਨੂੰ ਜਾਂ ਕਮੇਟੀ ਨੂੰ ਲਿਖ ਕੇ ਭੇਜਿਆ ਗਿਆ ਕਿਤੇ ਜੀ?
ਅਸੀਂ ਸਮੇਂ-ਸਮੇਂ ਅਨੁਸਾਰ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਦੇ ਨੋਟਿਸ ਦੇ ਵਿੱਚ ਲਿਆਉਣੇ ਆ। ਇਸ ਵਾਰ ਵੀ ਇਕੱਠ ਬਹੁਤ ਵੱਡਾ ਹੋ ਰਿਹਾ। ਮੈਂ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਨੂੰ ਲਿਖਤੀ ਬੇਨਤੀ ਕਰਾਂਗਾ, ਸੰਗਤਾਂ ਵੱਲੋਂ ਵੀ ਐਤਕੀ ਬੜਾ ਵੱਡਾ ਸਾਨੂੰ ਸੁਝਾਅ ਮਿਲ ਰਹੇ ਨੇ ਕਿ ਜਿਹੜਾ ਇੱਕੀ ਜੂਨ ਦਾ ਦਿਹਾੜਾ ਹੈ ਇਹ ਵੀ ਵੱਡੀ ਪੱਧਰ 'ਤੇ ਮਨਾਇਆ ਜਾ ਮਨਾਇਆ ਜਾਵੇ, ਕਿਉਂਕਿ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਵੀ ਦਿਹਾੜੇ, ਗੁਰੂ ਸਾਹਿਬ ਦੇ ਦਿਹਾੜੇ, ਸਿੱਖ ਜਰਨੈਲਾਂ ਦੇ ਦਿਹਾੜੇ ਸ਼ਤਾਬਦੀ ਰੂਪ ਦੇ ਵਿੱਚ ਕਿਸੇ ਪਾਸੋਂ ਵੀ ਘੱਟ ਤੌਰ 'ਤੇ ਨਹੀਂ ਮਨਾਏ ਜਾਂਦੇ। ਇਸ ਦੀ ਲਿਖਤ ਵੀ ਲਿਖਾ ਪੜ੍ਹੀ ਸ਼ੁਰੂ ਹੋਈ ਹੈ, ਪਿਛਲੇ ਸਾਲ ਵੀ ਹੋਈ ਹੈ। ਇਸ ਸਾਲ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ 'ਚ, ਮਾਨਯੋਗ ਸਿੰਘ ਸਾਹਿਬ ਜੀ ਦੇ ਧਿਆਨ 'ਚ, ਧਰਮ ਪ੍ਰਚਾਰ ਕਮੇਟੀ ਦੇ ਧਿਆਨ 'ਚ ਲਿਆ ਕੇ ਇਹ ਜਿਹੜਾ ਦਿਹਾੜਾ ਇੱਕੀ ਜੂਨ ਦਾ, ਦਸਵੇਂ ਪਾਤਸ਼ਾਹ ਜੀ ਇੱਕੀ ਜੂਨ ਨੂੰ ਇੱਥੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੇ ਹੋਏ ਪਹੁੰਚੇ ਸਨ, ਇਸ ਦਿਹਾੜੇ ਨੂੰ ਵੱਡੀ ਪੱਧਰ 'ਤੇ ਮਨਾਉਣ ਦਾ ਉਪਰਾਲਾ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਨੂੰ ਲਿਖਾ ਪੜ੍ਹੀ ਜ਼ਰੂਰ ਕਰਾਂਗੇ।
ਅ, ਸਾਡੇ ਨਾਲ ਸੇਵਾਦਾਰ ਵੀ ਜੁੜੇ ਗਏ।
ਮੀਤ।
ਅ, ਕੀ ਕਹਿਣਾ ਚਾਹੋਗੇ ਜੀ, ਜਿਵੇਂ ਆਪਣੇ ਇਤਿਹਾਸਕ ਜਗ੍ਹਾ ਤੇ ਇੱਥੇ ਕਿਹੜੇ ਕਿਹੜੇ ਜਿਹੜੇ ਦਿਹਾੜੇ ਮਨਾਏ ਜਾਂਦੇ ਹੈਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਥਾਂ ਦੇ ਉੱਤੇ ਜਿੰਨੇ ਵੀ ਸਾਡੇ ਗੁਰੂ ਪਾਤਸ਼ਾਹ ਹੋਏ ਨੇ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦਾ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਦਿਹਾੜੇ ਨੇ ਉਹ ਵੱਡੀ ਪੱਧਰ 'ਤੇ ਮਨਾਏ ਜਾਂਦੇ ਨੇ। ਬਠਿੰਡੇ ਸ਼ਹਿਰ ਦੀਆਂ ਤੇ ਇਲਾਕੇ ਦੀਆਂ ਸੰਗਤਾਂ ਦੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਇਕੱਠ ਹੁੰਦਾ। ਬੜੇ ਵੱਡੇ ਪੱਧਰ 'ਤੇ ਇੱਥੇ ਲੰਗਰ ਲਗਾਏ ਜਾਂਦੇ ਨੇ। ਸ਼ਹਿਰ ਦੀਆਂ ਸੰਗਤਾਂ ਵੱਲੋਂ ਬੜੀ ਵੱਡੀ ਸੇਵਾ ਕੀਤੀ ਜਾਂਦੀਆਂ ਨੇ, ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਹਰ ਸ਼ਨੀਵਾਰ ਐਤਵਾਰ ਨੂੰ ਸਾਰੇ ਸ਼ਹਿਰ ਦੀਆਂ ਸੰਗਤਾਂ ਬੜੇ ਹੀ ਉਤਸ਼ਾਹ ਨਾਲ, ਤਕਰੀਬਨ ਰੋਜ਼ਾਨਾ ਵੀ ਬਹੁਤ ਉਤਸ਼ਾਹ ਨਾਲ ਆਉਂਦੀਆਂ ਨੇ ਤੇ ਸ਼ਨੀਵਾਰ ਐਤਵਾਰ ਨੂੰ ਤਾਂ ਜਿਹੜਾ ਸੰਗਤਾਂ ਦਾ ਭਾਰੀ ਇਕੱਠ ਦੇਖਣ ਵਾਲਾ ਹੀ ਹੁੰਦਾ ਹੈ।
ਅ, ਅ, ਜਥੇਦਾਰ ਜੀ, ਜਿਹੜੇ ਜਿਵੇਂ ਕਿ ਇੱਥੇ ਲੋਕ ਆਉਂਦੇ ਹੈਗੇ, ਮੈਂ ਸੁਣਿਆ ਕਿ ਵੀ ਬਹੁਤ ਸ਼ਰਧਾ ਨਾਲ ਆਉਂਦੇ ਆ, ਤੇ ਕੋਈ ਆਪਣੀਆਂ ਆਸਾਂ ਲੈ ਕੇ ਆਉਂਦੇ ਕਿ ਉਹ ਵੀ ਪੂਰੀਆਂ ਹੁੰਦੀਆਂ ਇੱਥੇ ਸੁੱਖਾਂ ਜਿਹੜੀਆਂ ਸੁੱਖਦੇ ਆ।
ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਬੇਨਤੀ ਹੈ ਸੰਗਤਾਂ ਨੂੰ ਵੀ ਕਿਲੇ ਤਾਂ ਅਨੇਕਾਂ ਹੀ ਨੇ, ਚਾਹੇ ਉਹ ਰਾਜਸਥਾਨ 'ਚ ਹੋਣ, ਚਾਹੇ ਉਹ ਪੰਜਾਬ 'ਚ ਹੋਣ, ਪਰ ਜਿੱਥੇ ਗੁਰੂ ਜੀ ਦੇ ਚਰਨ ਪੈ ਜਾਣ ਉਹ ਕਿਲੇ ਮੁਬਾਰਕ ਬਣ ਜਾਂਦੇ ਨੇ। ਇਸੇ ਲਈ ਤਾਂ ਇਸ ਕਿਲੇ ਨੂੰ, ਚਾਹੇ ਇਸ ਦਾ ਇਤਿਹਾਸ ਦੋ ਹਜ਼ਾਰ ਸਾਲ ਪੁਰਾਣਾ ਕਿਹਾ ਜਾਂਦਾ ਹੈ ਵੀ ਇੱਥੋਂ ਨਦੀਆਂ ਵੀ ਖਹਿ ਕੇ ਲੰਘਦੀਆਂ ਸਨ। ਬਹੁਤ ਪੁਰਾਤਨ ਕਿਲ੍ਹਾ ਇਹ। ਇੱਥੇ ਬੜੇ ਬੜੇ ਰਾਜਿਆਂ ਨੇ ਰਾਜ ਕੀਤਾ, ਚਾਹੇ ਉਹ ਦਿੱਲੀ ਦੇ ਸ਼ਾਸਕ ਹੋਏ ਨੇ, ਚਾਹੇ ਅਫਗਾ ਅਫਗਾਨਿਸਤਾਨ ਦੇ ਸ਼ਾਸਕ ਹੋਏ ਨੇ। ਇਹ ਇੱਕ ਜੰਗੀ ਕਿਲ੍ਹਾ ਸੀਗਾ ਅਤੇ ਇੱਥੇ ਉਹ ਬਾਬਰ ਦੇ ਸਮੇਂ ਦੀਆਂ ਤੋਪਾਂ ਵੀ ਮੌਜੂਦ ਨੇ। ਪਰ ਲੇਕਿਨ ਜਦੋਂ ਇੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਪਾਏ ਤਾਂ ਇਹ ਕਿਲ੍ਹੇ ਤੋਂ ਕਿਲ੍ਹਾ ਮੁਬਾਰਕ ਬਣ ਗਿਆ। ਇੱਥੇ ਸੰਗਤਾਂ ਦੀ ਅਥਾਹ ਸ਼ਰਧਾ ਜੁੜੀ ਹੋਈ ਹੈ। ਸੰਗਤਾਂ ਦੇ ਇੱਥੇ ਆ ਕੇ ਜਿਹੜੇ ਸੰਗਤਾਂ ਦੇ ਮਨੋਭਾਵਨਾ ਦੇ ਨਾਲ ਅਰਦਾਸਾਂ ਬੇਨਤੀਆਂ ਨੇ ਉਹ ਸਾਰੀਆਂ ਇੱਥੇ ਪੂਰਨ ਹੁੰਦੀਆਂ ਨੇ ਅਤੇ ਸੰਗਤਾਂ ਬੜੇ ਉਤਸ਼ਾਹ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਇੱਥੇ ਦਰਸ਼ਨ ਦਿਦਾਰੇ ਕਰਦੀਆਂ ਨੇ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਇੱਥੇ ਪ੍ਰਬੰਧ ਹੈ ਬਹੁਤ ਹੀ ਸੁਚਾਰੂ ਢੰਗ ਨਾਲ ਚਲਾਇਆ ਜਾ ਰਿਹਾ ਹੈ। ਸਵੇਰ ਤੋਂ ਲੈ ਕੇ ਰਾਤ ਦੇ ਨੌ ਦਸ ਵਜੇ ਤੱਕ ਚਾਹ ਪਾਣੀ ਅਤੇ ਲੰਗਰ ਦੇ ਜੋ ਪ੍ਰਬੰਧ ਨੇ ਬੜੇ ਹੀ ਸੁਚੱਜੇ ਢੰਗ ਨਾਲ ਚਲਾਏ ਜਾ ਰਹੇ।
ਇਹ ਸਨ ਗੁਰਦੁਆਰਾ ਸਾਹਿਬ ਦੇ ਮੈਨੇਜਰ ਅਤੇ ਮੀਤ ਮੈਨੇਜਰ, ਜਿਨ੍ਹਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ। ਇੱਕ ਵਾਰੀ ਤੁਹਾਨੂੰ ਦਿਖਾ ਦਈਏ ਕਿ ਕਿਲ੍ਹਾ ਸਾਹਿਬ ਦਾ ਦ੍ਰਿਸ਼ ਵੀ ਦਿਖਾ ਦਈਏ ਕਿ ਜਿਹੜਾ ਇਹ ਬਹੁਤ ਪੁਰਾਣਾ, ਜਿਹੜਾ ਦੋ ਹਜ਼ਾਰ ਸਾਲ ਪੁਰਾਣਾ ਇਹ ਕਿਲ੍ਹਾ ਹੈਗਾ, ਜਿੱਥੇ ਕਿ ਕਈ ਮੁਗਲ ਸ਼ਾਸਕਾਂ ਨੇ ਰਾਜ ਕੀਤਾ ਸੀ। ਰਜ਼ੀਆ ਸੁਲਤਾਨਾ ਵੀ ਇਸ ਕਿਲ੍ਹੇ ਵਿੱਚ ਕੈਦ ਕੀਤੀ ਗਈ ਸੀਗੀ, ਇੱਥੇ ਰਾਜ ਵੀ ਉਹਨਾਂ ਕੀਤਾ ਸੀ। ਤੇ ਇੱਧਰ ਜਿਹੜੀ ਜਗ੍ਹਾ ਦਿਖਾ ਦਈਏ ਕਿ ਜਿਹੜੀ ਮੇਨ ਉਹ ਜਗ੍ਹਾ ਹੈਗੀ ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਆ ਕੇ ਇੱਥੇ ਬਿਰਾਜਮਾਨ ਹੋਏ ਸਨ ਅਤੇ ਜਿਹੜਾ ਕਾਣਾ ਦਿਓ ਸੀਗਾ ਉਹਦਾ ਉਧਾਰ ਕੀਤਾ ਸੀਗਾ ਤੇ ਉਸ ਤੋਂ ਬਾਅਦ ਇੱਥੋਂ ਕਾਣਾ ਦਿਓ ਨੂੰ ਕੱਢਿਆ ਗਿਆ ਸੀਗਾ ਤੇ ਜਿਹੜੀਆਂ ਬਠਿੰਡੇ ਦੀਆਂ ਸੰਗਤਾਂ ਸੀਗੀਆਂ ਉਹ ਖੁਸ਼ੀ-ਖੁਸ਼ੀ ਇੱਥੇ ਰਹਿਣ ਲੱਗੀਆਂ ਸੀ। ਉਸ ਸਮੇਂ ਤੋਂ ਹੀ ਇਹ ਪਵਿੱਤਰ ਜਿਹੜੀ ਜਗ੍ਹਾ ਇਹ ਸੁਸ਼ੋਭਿਤ ਹੋਈ ਹੈਗੀ ਤੇ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਦੂਜਾ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਉਹ ਹਾਜੀ ਰਤਨ ਸਾਹਿਬ ਹੈ, ਜਿੱਥੇ ਕਿ ਤਲਵੰਡੀ ਤੋਂ ਪਿੰਡਾਂ ਵਿੱਚ ਦੀ ਹੁੰਦੇ ਹੋਏ ਇੱਥੇ ਪਹੁੰਚੇ ਸਨ ਅਤੇ ਉਸ ਤੋਂ ਬਾਅਦ ਇਸ ਜਗ੍ਹਾ ਤੇ ਪਹੁੰਚੇ ਸਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।